ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਨਨਕਾਣੇ ਦੇ ਅੰਦਰ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ ਨੇ। ਜੋ ਕੋਈ ਪਰਮੇਸ਼ਰ ਜੀ ਦੇ ਮਿਲਣ ਦੀ ਚਰਚਾ ਕਰੇ, ਗੁਰੂ ਨਾਨਕ ਜੀ ਬੜੇ ਰਾਜੀ ਹੋਣ। ਕਾਲੂ ਗੁਰੂ ਨਾਨਕ ਜੀ ਦੀ ਚਾਲ ਦੇਖ ਕੇ ਬੜਾ ਚਿੱਤ ਵਿੱਚ ਚਿੰਤਾਵਾਨ ਰਹੇ। ਰਾਏ ਬੁਲਾਰ ਨੇ ਸੁਣਿਆ ਜੋ ਨਾਨਕ ਜੀ ਤਾਂ ਉਦਾਸ ਹੀ ਰਹਿੰਦੇ, ਪੁੱਤਰ ਦੀ ਚਿੰਤਾ ਕਰਕੇ ਕਾਲੂ ਵੀ ਦੁਖੀ ਰਹਿੰਦਾ। ਰਾਏ ਬੁਲਾਰ ਨੇ ਕਾਲੂ ਨੂੰ ਸਦਵਾ ਕੇ ਆਖਿਆ, ਹੇ ਕਾਲੂ, ਤੂੰ ਚਿੰਤਾ ਨਾ ਕਰ, ਤੂੰ ਪੁੱਤਰ ਨੂੰ ਮੁੱਲਾਂ ਦੇ ਪਾਸ ਫਾਰਸੀ ਪੜ੍ਹਨਾ ਪਾਓ, ਜੇ ਫਾਰਸੀ ਪੜ੍ਹ ਗਿਆ ਆਪੇ ਹੀ ਅਕਲਮੰਦ ਹੋ ਜਾਵੇਗਾ, ਮੈਂ ਵੀ ਮੁੱਲਾ ਨੂੰ ਫਰਮਾਇਸ਼ ਪਾਵਾਂਗਾ। ਅਗਲੇ ਦਿਨ ਕਾਲੂ ਗੁਰੂ ਜੀ ਨੂੰ ਲੈ ਕੇ ਮੁੱਲਾਂ ਦੇ ਪਾਸ ਗਿਆ। ਸਲਾਮ ਆਖ ਕੇ ਗੁਰੂ ਨਾਨਕ ਜੀ ਨੂੰ ਸਪੁਰਦ ਕਰ ਦਿੱਤਾ। ਕਾਲੂ ਨੇ ਮੁੱਲਾ ਨੂੰ ਆਖਿਆ, ਜੀ ਮੇਰੇ ਪੁੱਤਰ ਨੂੰ ਆਪ ਫਾਰਸੀ ਇਲਮ ਪੜ੍ਹਾਓ, ਮੇਰੇ ਪਰ ਆਪ ਦੀ ਮਿਹਰਬਾਨੀ ਹੋਵੇਗੀ। ਮੁੱਲਾ ਨੇ ਆਖਿਆ, ਕਾਲੂ ਮਹਿਤਾ, ਮੈਂ ਆਪਣਾ ਬੇਟਾ ਜਾਣ ਕੇ ਤੇਰੇ ਪੁੱਤਰ ਨੂੰ ਪੜ੍ਹਾਵਾਂਗਾ। ਇੱਕ ਰੁਪਈਆ ਨਜ਼ਰ ਰੱਖਿਆ। ਮੁੱਲਾ ਨੇ ਤਖਤੀ ਗੁਰੂ ਨਾਨਕ ਸਾਹਿਬ ਜੀ ਨੂੰ ਅਲਫ ਤੋਂ ਯੇ ਤੱਕ ਸਾਰੇ ਹਰਫ ਫਾਰਸੀ ਦੇ ਤਖਤੀ ਉੱਤੇ ਲਿਖ ਦਿੱਤੇ। ਤਾਂ ਲੱਗਾ ਪੜ੍ਹਾਉਣ। ਗੁਰੂ ਨਾਨਕ ਸਾਹਿਬ ਅੰਤਰਜਾਮੀ, ਜਿਨ੍ਹਾਂ ਦੇ ਹਿਰਦੇ 'ਚ ਚਾਰੋਂ ਵੇਦ ਔਰ ਚਾਰੋਂ ਕਤੇਬ ਕੁਰਾਨ ਆਦਿ ਤੋਂ ਲੈ ਕੇ ਉਤਪਤ ਹੋਏ ਨੇ, ਉਹ ਚੁੱਪ ਕਰਕੇ ਬੈਠ ਰਹੇ। ਤਖਤੀ ਕਾਇਦਾ ਲੈ ਕੇ ਆਪਣੇ ਅੱਗੇ ਰੱਖ ਛੱਡਿਆ।
ਜਦੋਂ ਮੁੱਲਾਂ ਦਾ ਧਿਆਨ ਉਸ ਪਾਸੇ ਹੋਇਆ, ਹੋਰ ਲੜਕੇ ਆਪੋ ਆਪਣੇ ਮਸਲੇ ਕਿਤਾਬਾਂ ਪੜ੍ਹਦੇ, ਗੁਰੂ ਨਾਨਕ ਜੀ ਪਰਮੇਸ਼ਰ ਦੇ ਧਿਆਨ ਵਿੱਚ ਚੁੱਪ ਕਰਕੇ ਬੈਠੇ ਹੋਏ ਨੇ। ਮੁੱਲਾ ਨੇ ਆਖਿਆ, ਰੇ ਨਾਨਕ, ਤੂੰ ਤਖਤੀ ਕਿਉਂ ਨਹੀਂ ਪੜ੍ਹਦਾ? ਸਬਕ ਯਾਦ ਕਰਕੇ ਕਿਆ ਸੁਣਾਵੇਂਗਾ? ਤਾਂ ਗੁਰੂ ਜੀ ਬੋਲੇ, ਹੇ ਮੁੱਲਾ ਜੀ, ਮੈਂ ਕੀ ਪੜ੍ਹਾਂ, ਮੈਨੂੰ ਤੁਸੀਂ ਕੀ ਪੜ੍ਹਾਉਂਦੇ ਹੋ? ਮੁੱਲਾ ਨੇ ਆਖਿਆ, ਤੈਨੂੰ ਅਲਫ ਤੋਂ ਲੈ ਕੇ ਯੇ ਤੱਕ ਸਾਰੇ ਹਰਫ ਲਿਖ ਦਿੱਤੇ ਨੇ, ਤੂੰ ਪੜ੍ਹ, ਫਿਰ ਹੋਰ ਕਿਤਾਬ ਪੜ੍ਹਾਵਾਂਗਾ। ਤਾਂ ਗੁਰੂ ਜੀ ਆਖਿਆ, ਮੁੱਲਾ ਜੀ, ਇਹ ਹਰਫ ਕਿਸ ਕੰਮ ਆਉਣਗੇ? ਮੁੱਲਾ ਨੇ ਆਖਿਆ, ਨਾਨਕ, ਇਹ ਪੜ੍ਹਿਆਂ ਅਕਲ ਆਉਂਦੀ ਹੈ। ਤਾਂ ਗੁਰੂ ਜੀ ਨੇ ਉਸ ਅਲਫ ਥੀ ਲੈ ਕੇ ਯੇ ਤੱਕ ਸਾਰੇ ਹਰਫ ਸਨ, ਸਾਰਿਆਂ ਦੇ ਖੁਦਾ ਪ੍ਰਸਤੀ ਮਾਇਨੇ ਕਰਕੇ ਸੁਣਾਏ। ਮੁੱਲਾ ਦੀ ਨਿਸ਼ਾ ਹੋਈ। ਤਾਂ ਮੁੱਲਾ ਆਖਿਆ, ਤੂੰ ਸਭ ਕੁਝ ਆਪ ਪੜ੍ਹਿਆ ਹੈ, ਤੈਨੂੰ ਕੀ ਪੜ੍ਹਾਉਣਾ, ਤੂੰ ਤਾਂ ਕੁੱਲ ਦੁਨੀਆ ਨੂੰ ਪੜ੍ਹਾਵੇਂਗਾ। ਜਾਂ ਇੰਨਾ ਸ਼ਬਦ ਬਾਬੇ ਜੀ ਪੜ੍ਹਿਆ ਤਾਂ ਮੁੱਲਾ ਨੇ ਆਖਿਆ, ਹੇ ਕਾਲੂ, ਇਹ ਤੇਰਾ ਪੁੱਤਰ ਜੋ ਹੈ ਕੋਈ ਵੱਡਾ ਵਲੀ ਹੋਇਆ, ਇਹਨੇ ਹਿੰਦੂ ਮੁਸਲਮਾਨ ਦੋਵਾਂ ਨੂੰ ਨਵਾਜਣਾ, ਔਰ ਗੰਗ ਬਨਾਰਸ ਮੇ ਮੱਕੇ ਮਦੀਨੇ ਮੈਂ ਇਹਦੀ ਕੀਰਤ ਹੋਵੇਗੀ। ਜਦ ਉਹਨਾਂ ਬਾਲਾਂ ਨੇ ਸੁਣਿਆ ਗੁਰੂ ਨਾਨਕ ਜੀ ਮੁੱਲਾਂ ਦੇ ਪਾਸ ਪੜ੍ਹਨੇ ਬੈਠਾ, ਤਾਂ ਜੋ ਬਾਲਕ ਬਾਬਾ ਜੀ ਪਾਸ ਰਹਿਣ ਵਾਲੇ ਸੀ ਉਹ ਸਾਰੇ ਮੁੱਲਾਂ ਦੇ ਪਾਸ ਪੜ੍ਹਨੇ ਬੈਠੇ। ਗੁਰੂ ਜੀ ਦੀ ਪ੍ਰੀਤ ਕਰਕੇ ਮੁੱਲਾਂ ਜੋ ਕੁਝ ਲਿਖ ਦੇਵੇ, ਬਾਬਾ ਜੀ ਤੁਰੰਤ ਹੀ ਸਿੱਖ ਲੈਣ। ਮੁੱਲਾ ਹੈਰਾਨ ਹੋ ਕੇ ਆਖੇ, ਵਾਹ ਸਾਹਿਬ ਵਾਹ, ਤੇਰੀ ਕੁਦਰਤ, ਜੋ ਇਸ ਤੁਰਕੀ ਦਾ ਪੜ੍ਹਨਾ ਬੜਾ ਮੁਸ਼ਕਲ ਹੈ, ਕਿੰਨੇ ਕਿੰਨੇ ਸਾਲ ਪੜ੍ਹੇ ਤਾਂ ਸਮਝ ਆਉਂਦੀ ਆ। ਮੈਂ ਇਹਨੂੰ ਇੱਕ ਵਾਰੀ ਤਖਤੀ ਲਿਖ ਦਿੰਦਾ, ਇਹ ਤੁਰੰਤ ਪੜ੍ਹ ਲੈਂਦਾ। ਅਜਿਹਾ ਫਹਿਮ, ਅਜਿਹਾ ਦਿਮਾਗ ਮੈਂ ਕਿਸੇ ਦਾ ਨਹੀਂ ਵੇਖਿਆ। ਇਹਨੂੰ ਸਾਹਿਬ ਦੀ ਵੱਡੀ ਇਨਾਇਤ ਹੈ। ਥੋੜ੍ਹੇ ਦਿਨਾਂ ਮੈਂ ਪੜ੍ਹਿਆ, ਹੋਰ ਬਾਲਕਾਂ ਨੂੰ ਦਸ ਦਸ ਸਾਲ ਬਤੀਤ ਹੋ ਚੁੱਕੇ ਨੇ ਪੜ੍ਹਦਿਆਂ ਨੂੰ, ਅਜੇ ਤੱਕ ਨਹੀਂ ਪੜ੍ਹੇ, ਪਰ ਇਸ ਪਰ ਸਾਹਿਬ ਦੀ ਮਿਹਰਬਾਨੀ ਹੈ। ਤਾਂ ਗੁਰੂ ਜੀ ਪਾਸ ਜੋ ਕੋਈ ਹਿੰਦੂ ਮੁਸਲਮਾਨ ਆਵੇ, ਉਹਨੂੰ ਗੁਰੂ ਜੀ ਪਰਮੇਸ਼ਰ ਜੀ ਦੇ ਰਾਹ ਦੀਆਂ ਨਸੀਹਤਾਂ ਦੇਵੇ। ਬਾਬਾ ਜੀ ਦੀ ਸਿਫਤ ਸਾਰਾ ਹੀ ਜਹਾਨ ਲੱਗਾ ਕਰਨੇ। ਸਭ ਕੋਈ ਇਹ ਆਖੇ ਜੋ ਇਹ ਵੱਡਾ ਸਾਹਿਬ ਦਾ ਪਿਆਰਾ ਹੈ। ਗੁਰੂ ਨਾਨਕ ਜੀ ਮੁਸਲਮਾਨੀ ਵਿੱਚ ਮੁਸਲਮਾਨਾਂ ਦੀ ਨਿਸ਼ਾ ਕਰਨ, ਹਿੰਦੀ ਵਿੱਚ ਹਿੰਦੂਆਂ ਦੀ ਨਿਸ਼ਾ ਕਰਨ, ਜੋ ਕੋਈ ਮਿਲੇ ਸਭ ਕੋਈ ਸੰਤੋਖਿਆ ਜਾਵੇ। ਗੁਰੂ ਜੀ ਹਿੰਦੀ, ਫਾਰਸੀ, ਤੁਰਕੀ, ਅਰਬੀ ਸਭ ਬੋਲੀਆਂ ਮੇਂ ਜੈਸਾ ਕੋਈ ਮਿਲੇ ਤੈਸਾ ਹੀ ਤੈਸਾ ਜਵਾਬ ਦੇਣ। ਜਾਂ ਕਿੰਨੇ ਕੁ ਮਹੀਨੇ ਗੁਜ਼ਰੇ, ਗੁਰੂ ਜੀ ਬਹੁਤ ਬੇਸ਼ੁਮਾਰ ਕੇ ਘਰ ਮੇ ਹੋਏ ਬੈਠੇ, ਬੋਲੇ ਕਿਸੇ ਨਾਲ ਨਾ। ਕਾਲੂ ਨੇ ਮੁੱਲਾ ਨੂੰ ਸਦਵਾਇਆ, ਜਿਸ ਮੁੱਲਾ ਪਾਸ ਗੁਰੂ ਜੀ ਪੜ੍ਹਦੇ ਸਨ, ਮੁੱਲਾ ਆਇਆ। ਆਕਰ ਮੁੱਲਾ ਨੇ ਗੁਰੂ ਬਾਬੇ ਜੀ ਨੂੰ ਝਾੜਾ ਕੀਤਾ, ਪਰ ਗੁਰੂ ਜੀ ਬੋਲਣ ਕਿਸੇ ਨਾਲ ਨਾ। ਲੋਕ ਗੁਰੂ ਬਾਬੇ ਜੀ ਨੂੰ ਦੇਖਣ ਵਾਸਤੇ ਆਉਣ, ਜਦੋਂ ਦੇਖਣ ਦੇ ਇਹੋ ਆਖਣ, ਭਾਈ ਗੁਰੂ ਨਾਨਕ ਜੀ ਨੂੰ ਕਿਆ ਹੋਇਆ, ਬੋਲਦਾ ਕਿਸੇ ਨਾਲ ਨਹੀਂ। ਮੁੱਲਾ ਨੇ ਪਾਸ ਬੈਠ ਕੇ ਆਖਿਆ, ਹੇ ਨਾਨਕ ਜੀ, ਤੂੰ ਆਪਣੇ ਸਾਹਿਬ ਦੇ ਵਾਸਤੇ ਭੋਰਾ ਇੱਕ ਤਾਂ ਬੋਲ। ਜਾਂ ਮੁੱਲਾ ਨੇ ਸਾਹਿਬ ਦਾ ਵਾਸਤਾ ਪਾਇਆ, ਗੁਰੂ ਨਾਨਕ ਜੀ ਮੁੱਲਾ ਦੀ ਤਰਫ ਚਸ਼ਮਾ ਲਾ ਕੇ ਉੱਠ ਬੈਠਾ ਤਾਂ ਮੁੱਲਾ ਬੜਾ ਖੁਸ਼ੀ ਹੋਇਆ। ਕਹਿਣ ਲੱਗਾ ਜੋ ਹੇ ਨਾਨਕ, ਤੈਨੂੰ ਰੱਖ ਪੀਰਾਂ ਦੀ ਹੋਵੇ। ਹੇ ਨਾਨਕ ਜੀ, ਤੂੰ ਤਾਂ ਖੁਦਾਏ ਦਾ ਬਖਸ਼ਿਆ ਹੋਇਆ, ਤੇਰੇ ਉੱਪਰ ਤਾਂ ਖੁਦਾਏ ਦੀ ਮਿਹਰ ਹੋਈ ਹੈ। ਤੇਰੇ ਨਾਂ ਬੋਲਣ ਕਰਕੇ ਲੋਕ ਬਹੁਤ ਰੰਜ ਹੁੰਦੇ ਨੇ, ਤੂੰ ਇੱਕ ਭੋਰਾ ਕੁ ਦਾ ਬੋਲ। ਗੁਰੂ ਨਾਨਕ ਜੀ ਨੇ ਰਾਗ ਤਲੰਗ ਵਿੱਚ ਸ਼ਬਦ ਆਖਿਆ, ਰਾਗ ਤਲੰਗ ਮਹੱਲਾ ਪਹਿਲਾ। ਯਕ ਅਰਜ ਗੁਪਤਮ ਪੇਸ ਤੋ ਦਰ ਗੋਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਿਗਾਰ। ਇਹਦਾ ਪਰਮਾਰਥ ਮਹਾਰਾਜ ਜੀ ਆਂਦੇ, ਹੇ ਸਾਹਿਬ ਜੀ, ਤੇਰੇ ਪਾਸ ਮੇਰੀ ਇੱਕ ਬੇਨਤੀ ਅਰਜ਼ ਹੈ, ਤੂੰ ਕੰਨ ਦੇ ਕਰ ਸੁਣ। ਤੂੰ ਕੈਸਾ ਹੈ? ਕਰਤਾਰ ਕਰਨ ਕਾਰਨ ਸਮਰੱਥ ਹੈ। ਇਹ ਬੰਦਾ ਐਬਾਂ ਦਾ ਭਰਿਆ ਹੋਇਆ, ਤੂੰ ਬੇਐਬ ਹੈ। ਜਿੰਨੇ ਜੀਵ ਨੇ ਉਹਨਾਂ ਦੀ ਪਰਵਰਿਸ਼ ਕਰਦਾ ਹੈ, ਤੇਰੇ ਬਿਨਾਂ ਹੋਰ ਕੋਈ ਨਹੀਂ। ਫਿਰ ਮੁੱਲਾ ਨੇ ਆਖਿਆ, ਹੇ ਨਾਨਕ ਜੀ, ਤੇਰੇ ਗਮ ਖਾਨ ਨਾਲ ਸਾਰੇ ਲੋਕ ਦਲਗੀਰ ਹੋਏ ਨੇ, ਤੂੰ ਉੱਠ ਬੈਠ ਤਾਂ ਸਹੀ। ਗੁਰੂ ਨਾਨਕ ਜੀ ਫਿਰ ਦੂਜੀ ਪੌੜੀ ਆਖੀ, ਦੁਨੀਆ ਮੁਕਾਮੇ ਫਾਨੀ ਤਹਿਕੀਕ ਦਿਲ ਦਾਨੀ, ਮਮ ਸਰ ਮੋਏ ਅਜ਼ਰਾਇਲ ਗਿਰਫਤ ਦਿਲ ਹੇਚ ਨਦਾਨੀ ਰਹਾਉ। ਇਹਦਾ ਪਰਮਾਰਥ ਮਹਾਰਾਜ ਜੀ ਆਂਦੇ, ਸੁਣੋ ਮੁੱਲਾ ਜੀ, ਮੈਂ ਕਿਸ ਨਾਲ ਬੋਲਾਂ, ਦੁਨੀਆ ਤਾਂ ਫਨਾ ਹੁੰਦੀ ਜਾਂਦੀ ਹੈ। ਇਹ ਬਾਤ ਮੈਂ ਤਹਿਕੀਕ ਦਿਲ ਨਾਲ ਲਾ ਕੇ ਦੇਖੀ ਹੈ। ਇਹ ਬੰਦੇ ਦੇ ਸਿਰ ਦੇ ਵਾਲ ਫਰਿਸ਼ਤੇ ਨੇ ਹੱਥ ਵਿੱਚ ਫੜੇ ਹੋਏ ਨੇ, ਪਕੜ ਕਰ ਲਈ ਖੜਾ ਬੰਦਾ ਹਿੱਕ ਜਾਂ ਚੱਸੇ ਵਿੱਚ ਲੈ ਜਾਵੇਗਾ। ਸੁਣੋ ਮੁੱਲਾ ਜੀ, ਇਸ ਬਾਤ ਦੀ ਖਬਰ ਇਸ ਮਨੁੱਖ ਨੂੰ ਹਰਗਿਜ਼ ਨਹੀਂ ਜੋ ਮੇਰੇ ਸਿਰ ਦੇ ਵਾਲ ਅਜ਼ਰਾਈਲ ਦੇ ਹੱਥ ਵਿੱਚ ਹਨ। ਮੈਨੂੰ ਆਪਣੇ ਮਰਨ ਦੀ ਖਬਰ ਨਹੀਂ ਜੋ ਮੇਰਾ ਕੀ ਹਾਲ ਹੋਵੇਗਾ। ਇਹ ਹੈਰਾਨਗੀ ਮੈਨੂੰ ਲੱਗ ਰਹੀ ਹੈ ਜੋ ਬੰਦੇ ਨੂੰ ਕੁਝ ਸੁਝਦਾ ਹੋਰ ਹੈ, ਕਰਦਾ ਹੋਰ ਹੈ। ਮੁੱਲਾ ਆਖਿਆ, ਨਾਨਕ ਜੀ ਤੂੰ ਤਾਂ ਅਜੇ ਛੋਟਾ, ਇਹਨਾਂ ਬੰਦਗੀਆਂ ਵਿੱਚ ਅਜੇ ਨਾ ਪਾਓ। ਜਾਂ ਪੁਰ ਜਵਾਨ ਹੋਵੇਂਗਾ, ਜੋ ਕੋਈ ਤੇਰੇ ਜੀ ਚ ਆਏਗਾ ਉਹ ਕਰੀਂ। ਤੇ ਗੁਰੂ ਨਾਨਕ ਸਾਹਿਬ ਜੀ ਆਖਿਆ, ਮੁੱਲਾ ਜੀ ਜੋ ਕੋਈ ਕਿਸੇ ਸਾਹਿਬ ਦਾ ਦਾਸ ਹੋਵੇ, ਭਾਵੇਂ ਉਹ ਦਿਨਾਂ ਵਿੱਚ ਛੋਟਾ ਵੀ ਹੋਵੇ, ਪਰ ਜਿੱਥੋਂ ਤੱਕ ਉਹਦੀ ਪਹੁੰਚ ਹੁੰਦੀ ਹੈ ਤਿੱਥੋਂ ਤਾਈਂ ਆਪਣੇ ਸਾਹਿਬ ਦੀ ਖਿਦਮਤ ਵਿੱਚ ਨਾ ਰਵੇ, ਸੇਵਾ ਨਾ ਕਰੇ ਤੇ ਹਰਾਮਖੋਰ ਹੋਵੇਗਾ। ਮੁੱਲਾ ਨੇ ਆਖਿਆ, ਬਾਤ ਤਾਂ ਨਾਨਕ ਜੀ ਠੀਕ ਆਖੀ। ਗੁਰੂ ਨਾਨਕ ਸਾਹਿਬ ਜੀ ਆਂਦੇ, ਸੁਣੋ ਮੁੱਲਾ ਜੀ, ਜਦੋਂ ਇਹਨੂੰ ਅੰਤ ਸਮੇਂ ਅਜ਼ਰਾਈਲ ਫੜੇਗਾ ਉਸ ਸਮੇਂ ਇਹਦੀ ਸਹਾਇਤਾ ਹੋਰ ਕੋਈ ਨਹੀਂ ਕਰ ਸਕਦਾ। ਨਾ ਕੋਈ ਉਸ ਵੇਲੇ ਯਾਰ ਹੀ ਬਣਦਾ, ਨਾ ਕੋਈ ਮਿੱਤਰ ਹੀ ਬਣਦਾ। ਬਿਨਾਂ ਪਰਮੇਸ਼ਰ ਦੇ ਨਾਮ ਤੋਂ ਹੋਰ ਕੋਈ ਨਹੀਂ ਛੁਡਾ ਸਕਦਾ। ਮੁੱਲਾ ਨੇ ਆਖਿਆ, ਨਾਨਕ ਜੀ ਜਿਸ ਪਰ ਸਾਹਿਬ ਮਿਹਰ ਕਰੇ ਉਹਨੂੰ ਛਡਾਵੇ, ਪਰ ਤੂੰ ਅਜੇ ਬਾਲਕ ਹੈ, ਤੇਰੇ ਪਰ ਖੁਦਾਈ ਦੀ ਮਿਹਰ ਹੋਈ ਹੈ ਜੋ ਤੈਨੇ ਮਾਸੂਮ ਉਮਰ ਵਿੱਚ ਸਾਹਿਬ ਨੂੰ ਪਾਇਆ। ਅਮਲ ਸਾਹਿਬ ਸੱਚੇ ਨੇ ਤੈਨੂੰ ਨੇਕ ਦਿੱਤੇ ਨੇ, ਤੇਰੇ ਪਾਸੋਂ ਬਦੀ ਕੋਈ ਨਹੀਂ ਹੋ ਆਵੇਗੀ। ਗੁਰੂ ਨਾਨਕ ਜੀ ਨੇ ਤੀਜੀ ਪੌੜੀ ਆਖੀ, ਜਨ ਪਿਸਰ ਪਦਰ ਬਰਾਦਰਾ ਕਸ ਨੇਸ ਦਸਤੰਗੀਰ, ਆਖਰ ਬਿਆਵਤਮ ਕਸ ਨਾਦਾਰ ਚੂੰ ਸਵਦ ਤਕਬੀਰ। ਸਭ ਰੋਜ਼ ਗਸਤਮ ਦਰ ਹਵਾ ਕਰ ਦੇਮ ਬਦੀ ਖਿਆਲ, ਗਾਹੇ ਨ ਨੇਕੀ ਕਾਰ ਕਰਦਮ ਮਮ ਈ ਚਿਨੀ ਅਹਿਵਾਲ। ਇਹਦਾ ਪਰਮਾਰਥ ਮਹਾਰਾਜ ਜੀ ਆਂਦੇ, ਸੁਣੋ ਮੁੱਲਾ ਜੀ, ਇਹ ਬੰਦਾ ਵਾਈਆਂ ਹੀ ਗੱਲਾਂ 'ਚ ਰਹਿੰਦਾ, ਅੱਠਾਂ ਪਹਿਰਾਂ 'ਚ ਇੱਕ ਘੜੀ ਵੀ ਸ਼੍ਰੀ ਪਰਮੇਸ਼ਰ ਜੀ ਨੂੰ ਯਾਦ ਨਹੀਂ ਕਰਦਾ, ਪਰਾਈਆਂ ਹੀ ਬਦੀਆਂ ਵਿੱਚ ਰਹਿੰਦਾ, ਇੱਕ ਘੜੀ ਵੀ ਨੇਕੀ ਇਹਦੇ ਕੋਲੋਂ ਨਹੀਂ ਹੋ ਆਉਂਦੀ। ਔਰ ਸੁਣੋ ਮੁੱਲਾ ਜੀ, ਮੇਰੇ ਤਾਂ ਇਹ ਫੇਲ ਹਨ, ਇਹੋ ਜਿਹਾ ਮੈਂ ਸਾਹਿਬ ਦਾ ਬਜੇਗਾਰ ਹਾਂ। ਫਿਰ ਮੁੱਲਾ ਆਖਿਆ, ਏ ਨਾਨਕ ਜੀ, ਤੂੰ ਸਾਹਿਬ ਦੇ ਨਾਲ ਸਹੀ ਹੋਇਆ। ਗੁਰੂ ਨਾਨਕ ਜੀ ਚੌਥੀ ਪੌੜੀ ਆਖੀ, ਬਦ ਬਖਤ ਹਮ ਚੋ ਬਖੀਲ, ਗਾਫਲ ਬੇਨਜ਼ਰ ਬੇਬਾਕ, ਨਾਨਕ ਬਗੋਏ ਅਦ ਜਨ ਤੁਰਾ, ਤੇਰੇ ਚਾਕਰਾਂ ਪਾ ਖਾਕ। ਇਹਦਾ ਪਰਮਾਰਥ ਗੁਰੂ ਨਾਨਕ ਸਾਹਿਬ ਜੀ ਆਂਦੇ, ਮੁੱਲਾ ਜੀ, ਪਰਮੇਸ਼ਰ ਜੀ ਦੇ ਬੁੱਝਣੇ ਦੀ ਬਾਤ ਇਸ ਬੰਦੇ ਨੂੰ ਐਸਾ ਨਹੀਂ ਹੈ, ਪਰ ਇਹ ਬੰਦਾ ਹਰ ਕਿਸੇ ਦੀ ਬਖੀਲੀ ਕਰਦਾ, ਅੱਠੇ ਪਹਿਰ ਗਫਲਤ ਵਿੱਚ ਰਹਿੰਦਾ, ਹਰ ਕਿਸੇ ਦਾ ਬੁਰਾ ਚਿਤਵਦਾ ਰਹਿੰਦਾ, ਮਾੜੀ ਨਜ਼ਰ ਨਾਲ ਹਰ ਕਿਸੇ ਨੂੰ ਵੇਖਦਾ। ਇਹ ਬੰਦਾ ਗਫਲਤ ਦਾ ਮਾਰਿਆ ਹੋਇਆ ਬੇਬਾਕ ਹੋਇਆ ਫਿਰਦਾ। ਸੁਣੋ ਮੁੱਲਾ ਜੀ, ਇਹ ਬੰਦਾ ਸਾਹਿਬ ਦੀ ਸਿਫਤ ਨਹੀਂ ਬੁੱਝ ਸਕਦਾ। ਅਰ ਜੋ ਸਾਹਿਬ ਦੇ ਖਾਸ ਬੰਦੇ ਨੇ ਅੱਠੇ ਪਹਿਰ ਮਰਨੇ ਨੂੰ ਯਾਦ ਕਰਦੇ ਰਹਿੰਦੇ, ਮੈਂ ਉਹਨਾਂ ਦੇ ਪੈਰਾਂ ਦੀ ਖਾਕ ਹਾਂ, ਜੋ ਮੇਰੇ ਉੱਪਰ ਮਿਹਰਬਾਨ ਹੋਣ ਮੈਂ ਨਿਹਾਲ ਹੋਵਾਂ। ਇਹ ਬੰਦਾ ਬੇਬਾਕ ਹੋਇਆ ਫਿਰਦਾ। ਅਜੇ ਇਸ ਬੰਦੇ ਨੇ ਬਾਕੀ ਦੇਣੀ, ਇਹ ਬੰਦਾ ਕਹਿੰਦਾ ਮੈਂ ਬਾਕੀ ਨਹੀਂ ਦੇਣੀ, ਮੈਂ ਲੇਖਾ ਨਹੀਂ ਦੇਣਾ, ਬੇਗਮ ਹੋ ਕੇ ਫਿਰਦਾ। ਸੁਣੋ ਮੁੱਲਾ ਜੀ, ਮੇਰੀ ਅਰਜ਼ ਸਾਹਿਬ ਅੱਗੇ ਇਹ ਹੈ ਜੋ ਸਾਹਿਬ ਦੇ ਚਾਕਰਾਂ ਦੇ ਚਰਨਾਂ ਦੀ ਖਾਕ ਹੋਵਾਂ, ਮੇਰੇ ਮਨ ਵਿੱਚ ਗਰੀਬੀ ਵਸੇ। ਤਾਂ ਮੁੱਲਾ ਆਖਿਆ, ਏ ਨਾਨਕ ਜੀ, ਤੂੰ ਤਾਂ ਸਾਹਿਬ ਨੂੰ ਮਿਲਿਆ ਹੋਇਆ, ਸਾਡਾ ਖਸਮਾਨਾ ਤੁਸਾਂ ਹੀ ਕਰਨਾ। ਸੱਚੀ ਦਰਗਾਹ ਵਿੱਚ ਗੁਰੂ ਨਾਨਕ ਸਾਹਿਬ ਜੀ ਆਂਦੇ, ਸੁਣੋ ਮੁੱਲਾ ਜੀ, ਤੁਸੀਂ ਵੀ ਸਾਹਿਬ ਨੂੰ ਯਾਦ ਕਰਿਆ ਕਰੋ, ਤੇਰਾ ਵੀ ਭਲਾ ਹੋਵੇਗਾ। ਤੂੰ ਦਰਗਾਹ ਵਿੱਚ ਅਸੀਂ ਤੇਰੀ ਸਹਾਇਤਾ ਕਰਾਂਗੇ। ਇਹ ਵਾਰਤਾ ਮੁੱਲਾ ਨੇ ਸੁਣਕਰ ਗੁਰੂ ਨਾਨਕ ਜੀ ਦਿਆਂ ਚਰਨਾਂ ਤੇ ਮੱਥਾ ਟੇਕਿਆ। ਮਹਾਰਾਜ ਜੀ ਆਪਣੇ ਘਰ ਨੂੰ ਆਏ। ਬਾਬਾ ਜੀ ਦੇ ਉਪਦੇਸ਼ ਕਰਨੇ ਪਰ ਮੁੱਲਾਂ ਦੇ ਮਨ ਦੀ ਤਰਫ ਪਰਮੇਸ਼ਰ ਦੀ ਤਰਫ ਲਿਵ ਲੱਗੀ। ਮਨ ਦੇ ਵਿੱਚ ਵਿਸ਼ਿਆਂ ਨੂੰ ਛੱਡ ਕੇ ਇੱਕ ਮਨ ਹੋ ਕੇ ਪਰਮੇਸ਼ਰ ਸਿਮਰਨ ਲੱਗਾ। ਅੰਤਕਾਲ ਭਗਵਾਨ ਜੀ ਕੇ ਧਾਮ ਨੂੰ ਪ੍ਰਾਪਤ ਹੋਇਆ। ਇਸ ਤਰ੍ਹਾਂ ਮਹਾਰਾਜ ਜੀ ਨੇ ਮੁੱਲਾਂ ਨੂੰ ਉਪਦੇਸ਼ ਕੀਤਾ। ਅੱਗੇ ਸਾਖੀ ਕੁੱਲ ਦੇ ਪ੍ਰੋਹਤ ਨਾਲ ਹੋਈ।